ਪੰਥ ਦੇ ਵਿੱਚ ਜਿਹੜੇ ਨਿਮਨ ਜਾਤਾਂ ਦੇ ਵਿੱਚੋਂ ਭਗਤ ਆਏ ਨੇ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਜਾਂ ਜਿਹੜੇ ਸ਼ਹੀਦ ਆਏ ਹੋਏ ਨੇ ਨਿਮਨ ਜਾਤਾਂ ਦੇ ਵਿੱਚੋਂ, ਜਿਵੇਂ ਭਾਈ ਜੈਤਾ ਜੀ ਹੋਏ ਹੈ ਨਾ, ਭਗਤ ਰਵਿਦਾਸ ਜੀ ਹੋਏ, ਉਹਨਾਂ ਦੀ ਬਾਣੀ ਦਰਜ ਆ, ਜਾਂ ਬਾਬਾ ਮੋਤੀ ਰਾਮ ਮਹਿਰਾ ਜੀ ਹੋਏ, ਉਹਨਾਂ ਦੇ ਨਾਲ ਮਹਿਰਾ ਸ਼ਬਦ ਤਾਂ ਨਹੀਂ ਮੈਂ ਪਰਸਨਲੀ ਮੰਨਦਾ ਕਿ ਲਾਉਣਾ ਚਾਹੀਦਾ, ਉਹਨਾਂ ਨੂੰ ਸ਼ਹੀਦ ਮੋਤੀ ਰਾਮ ਜੀ ਕਹਿਣਾ ਚਾਹੀਦਾ। ਅਤੇ ਉਹਨਾਂ ਨੂੰ ਸਾਡਾ ਜਿਹੜਾ ਸਿੱਖ ਪੰਥ ਆ ਇਹ ਸਾਂਝੇ ਰੂਪ 'ਚ ਕਿਉਂ ਨਹੀਂ ਮਨਾਉਂਦਾ? ਉਹਨਾਂ ਦੇ ਜਨਮ ਦਿਹਾੜੇ, ਉਹਨਾਂ ਦੇ ਸ਼ਹੀਦੀ ਦਿਹਾੜੇ ਉਹਨਾਂ ਦੀਆਂ ਜਾਤਾਂ ਹੀ ਕਿਉਂ ਮਨਾਉਣ? ਸ਼੍ਰੋਮਣੀ ਕਮੇਟੀ ਨੇ ਇਹਨਾਂ ਵਾਸਤੇ ਕਦੇ ਯਤਨ ਕੀਤਾ? ਜੇ ਕੀਤਾ ਤਾਂ ਇਹਦਾ ਗਰਾਊਂਡ 'ਤੇ ਰਿਜ਼ਲਟ ਕਿਉਂ ਨਹੀਂ ਨਜ਼ਰ ਆਉਂਦਾ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਵੀ ਭਗਤ ਜਿਹੜੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਾਂ ਭੱਟਾਂ ਦੀ ਹੈ ਅਤੇ ਜਾਂ ਚਾਰ ਗੁਰੂ ਕੇ ਸਿੱਖਾਂ ਦੀ ਹੈ, ਉਹਨਾਂ ਦੇ ਸਾਰਿਆਂ ਦੇ ਸਮਾਗਮ, ਪ੍ਰਕਾਸ਼ ਦਿਹਾੜੇ ਸਾਰਿਆਂ ਦੀ ਗੁਰਦੁਆਰਾ ਮੰਜੀ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਹਰ ਸਾਲ ਇਹ ਮਨਾਉਂਦੀ ਹੈ।
ਨਹੀਂ, ਪਿੰਡ ਪੱਧਰ 'ਤੇ ਜਿਹੜੇ ਗੁਰਦੁਆਰੇ ਨੇ,
ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਇਹ ਉੱਥੇ ਮਨਾਏ ਜਾਂਦੇ ਨੇ, ਜਿਹੜਾ ਫਰਜ਼ ਸ਼੍ਰੋਮਣੀ ਕਮੇਟੀ ਦਾ। ਨੰਬਰ ਦੋ 'ਤੇ ਜਿਹੜੇ ਭਾਈ ਜੈਤਾ ਜੀ ਨੇ ਜਾਂ ਮਤਲਬ ਹੋਰ ਸ਼ਹੀਦ ਨੇ, ਉਹਨਾਂ ਦੇ ਵੀ ਜਨਮ ਦਿਹਾੜੇ ਅਤੇ ਸ਼ਹੀਦੀ ਦਿਹਾੜੇ ਸ਼੍ਰੋਮਣੀ ਕਮੇਟੀ ਮਨਾਉਂਦੀ ਹੈ। ਪਰ ਇਹਦੇ ਬਾਵਜੂਦ ਵੀ ਜਾਤਾਂ ਦੇ ਆਧਾਰ 'ਤੇ ਜਿਹੜੇ ਮਨਾਏ ਜਾ ਰਹੇ ਨੇ, ਉਹ ਗੱਲ ਚੰਗੀ ਨਹੀਂ ਵੀ ਮੋਤੀ ਰਾਮ ਮਹਿਰੇ ਵਾਲੇ ਮਹਿਰੇ ਇਕੱਠੇ ਹੁੰਦੇ ਨੇ, ਉਹ ਹੁਣ ਇੱਕ ਉਹਨਾਂ ਦਾ ਮਤਲਬ ਵੋਟਾਂ ਬਟੋਰਨ ਵਾਲਾ ਜਾਂ ਵੋਟਾਂ ਦਾ ਸੌਦਾ ਕਰਨ ਵਾਲਾ ਉਹ ਟਕਮਾਂਜਰਾ ਚੱਲਿਆ ਗਿਆ ਸਾਰੀਆਂ ਧਿਰਾਂ ਨੇ, ਉਹ ਭਾਵੇਂ ਕੋਈ ਵੀ ਨੇ। ਅਤੇ ਮੈਂ ਸਮਝਦਾ ਉਹ ਗੱਲ ਭਾਈ ਜੀਵਨ ਸਿੰਘ ਵਾਲੇ ਨੇ, ਭਾਈ ਜੈਤਾ ਜੀ ਵਾਲੇ ਨੇ, ਜਾਂ ਭਾਈ ਤੇਰੇ ਉਹ ਕੀ ਉਹਦਾ ਨਾਮ ਮੋਤੀ ਰਾਮ ਮਹਿਰੇ ਵਾਲੇ ਨੇ, ਹੁਣ ਦੀਵਾਨ ਟੋਡਰਮੱਲ ਵਾਲੇ ਸ਼ੁਰੂ ਹੋ ਗਏ ਜੀ, ਇਸ ਤਰ੍ਹਾਂ ਦੇ ਜਿਹੜੇ ਕਰਦੇ ਨੇ, ਇਹ ਗੱਲਾਂ ਅਕਾਲ ਤਖਤ ਸਾਹਿਬ ਨੂੰ ਕਿਤੇ ਨਾ ਕਿਤੇ ਦਿਸ਼ਾ ਨਿਰਦੇਸ਼ ਦੇ ਕੇ ਰੋਕਣੀਆਂ ਚਾਹੀਦੀਆਂ, ਸਾਂਝੀਆਂ ਕਮੇਟੀਆਂ ਬਣਾਉਣੀਆਂ ਚਾਹੀਦੀਆਂ। ਇਹਨਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ, ਸਾਰੇ ਉਹਨਾਂ ਦੇ ਵਾਰਸ ਜਿਹੜੇ ਨੇ ਉਹ ਇਕੱਠੇ ਹੋ ਕੇ ਉੱਥੇ ਮਨਾਉਣ। ਇਹ ਮੈਂ ਤੁਹਾਡੀ ਰਾਏ ਨਾਲ ਸਹਿਮਤ ਹਾਂ।
ਅਤੇ ਪਿੰਡਾਂ ਦੇ ਵਿੱਚ ਤਾਂ ਮਤਲਬ ਪੰਜਾਬ ਦੇ ਵਿੱਚ ਇਹ ਦੇਖਣ ਨੂੰ ਅਜੀਬ ਲੱਗਦਾ ਕਿ ਜਾਤਾਂ ਦੇ ਆਧਾਰ 'ਤੇ ਸ਼ਮਸ਼ਾਨ ਘਾਟ ਵੀ ਪਾਏ ਜਾਂਦੇ ਨੇ।
ਦੇਖੋ, ਮੈਨੂੰ ਕਿਸੇ ਦੇ ਪਿੰਡ ਦਾ ਤਾਂ ਪਤਾ ਨਹੀਂ, ਮੇਰੇ ਪਿੰਡ ਦੇ ਵਿੱਚ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਦੋਂ ਮੈਂ ਪਹਿਲੀ ਵਾਰੀ ਸਰਪੰਚ ਬਣਿਆ, ਮੈਂ ਸਭ ਤੋਂ ਪਹਿਲਾ ਕਾਰਜ ਇਹ ਕੀਤਾ ਕਿ ਆਪਣੇ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਬਣਾਈ। ਇੱਕੋ ਹੀ ਮੇਰੇ ਪਿੰਡ 'ਚ ਗੁਰਦੁਆਰਾ ਹੈ ਅਤੇ ਮੈਂ ਉਸੇ ਗੁਰਦੁਆਰੇ ਦੇ ਵਿੱਚ ਸਾਰੇ ਲੋਕ ਆਪਣੇ ਸਾਂਝੇ ਸਮਾਗਮ ਕਰਦੇ ਨੇ। ਭਗਤ ਰਵਿਦਾਸ ਦਾ ਮਤਲਬ ਪ੍ਰਕਾਸ਼ ਦਿਹਾੜਾ ਪਹਿਲਾਂ ਜਿਹੜਾ ਸੀ ਮਤਲਬ ਰਵਿਦਾਸੀਆ ਭਾਈਚਾਰਾ ਉਹ ਆਪਣੇ ਤੌਰ 'ਤੇ ਮਨਾਉਂਦਾ ਸੀ। ਮੈਂ ਫੈਸਲਾ ਕਰ ਲਿਆ ਵੀ ਗੁਰਦੁਆਰਾ ਕਮੇਟੀ ਬਣਾਊਗੀ, ਸਾਰਾ ਪਿੰਡ ਉਹਦੇ 'ਚ ਸ਼ਾਮਲ ਹੋਏਗਾ। ਮੇਰੇ ਆਪਣੇ ਪਿੰਡ ਦੇ ਵਿੱਚ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ ਜਾਤਾਂ ਦੇ ਆਧਾਰ 'ਤੇ, ਨਾ ਗੁਰਦੁਆਰਾ ਹੈ ਨਾ ਸ਼ਮਸ਼ਾਨ ਘਾਟ ਹੈ। ਬਾਕੀਆਂ ਨੂੰ ਵੀ ਇਸ ਤਰ੍ਹਾਂ ਦੇ ਯਤਨ ਕਰਨੇ ਚਾਹੀਦੇ ਨੇ।